ਕਰੋਨਾ ਵਾਇਰਸ ਕਰਕੇ ਜਿੱਥੇ ਪੂਰਾ ਦੇਸ਼ ਲਾਕਡਾਊਨ ਕਰ ਦਿੱਤਾ ਗਿਆ ਹੈ ਅਤੇ ਹਰ ਸੂਬਾ ਸਰਕਾਰ ਇਸ ਕੋਵਿਡ ਉੱਨੀ ਦੀ ਲੜਾਈ ਨੂੰ ਮਜ਼ਬੂਤੀ ਨਾਲ ਲੜ ਰਿਹਾ ਹੈ, ਉੱਥੇ ਹੀ ਪੰਜਾਬ ਸਰਕਾਰ ਨੇ ਕਰੋਨਾ ਵਾਇਰਸ ਲੜਾਈ ਲੜਦੇ ਹੋਏ ਮਜ਼ਦੂਰ ਦਿਵਸ ਦੇ ਮੌਕੇ ਤੇ ਮਿਹਨਤ ਕਰਨ ਵਾਲੇ ਸਾਰੇ ਮਜ਼ਦੂਰਾਂ ਦਾ ਧੰਨਵਾਦ ਕੀਤਾ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਵੱਲੋਂ ਫੰਡ ਨਾ ਦੇਣ ਕਾਰਨ ਤਿਰੰਗਾ ਲਹਿਰਾ ਕੇ ਕੇਂਦਰ ਸਰਕਾਰ ਦਾ ਵਿਰੋਧ ਵੀ ਕੀਤਾ।
ਸਾਡੇ ਪ੍ਰਧਾਨ ਜੀ ਸੁਨੀਲ ਜਾਖੜ ਜੀ ਨੇ ਇਹ ਫੈਸਲਾ ਕੀਤਾ ਕਿ ਜੋ ਸਾਡੇ ਇੱਥੇ ਅੱਜ ਇੱਕ ਕੋਵਿਡ ਦੀ ਬਿਮਾਰੀ ਫੈਲੀ ਹੋਈ ਹੈ, ਸਾਰੇ ਅਸੀਂ ਇੱਕ ਜੁੱਟ ਹੋ ਰਹੇ ਹਾਂ ਇਸ ਇਸ ਲੜਾਈ ਦੇ ਖਿਲਾਫ, ਕਿ ਉਸ ਨੂੰ ਅੱਜ ਇੱਕ ਦਿਨ ਆਪਾਂ ਰੱਖੀਏ ਔਰ ਇਹ ਦਿਨ ਇੱਕ ਵਧੀਆ ਦਿਨ ਹੈ, ਜਿਹੜੇ ਸਾਰੇ ਮਿਹਨਤ ਕਰਦੇ ਨੇ ਆਪਣੇ ਸੂਬੇ ਵਾਸਤੇ। ਇਹ ਲੇਬਰ ਡੇ ਵੀ ਹੈ ਕਿ ਉਹ ਅੱਜ ਆਪਾਂ ਨੈਸ਼ਨਲ ਫਲੈਗ ਜਿੱਥੇ ਵੀ ਹੈ, ਆਪਾਂ ਕੌਮੀ ਝੰਡਾ ਜਿਹੜਾ ਹੈ ਸਾਡਾ, ਉਸ ਨੂੰ ਅਸੀਂ ਚੜਾਈਏ ਤਾਂ ਕਿ ਸਾਰੇ ਹਿੰਦੁਸਤਾਨ, ਸਾਰੀ ਦੁਨੀਆ ਨੂੰ ਪਤਾ ਲੱਗ ਜਾਏ ਕਿ ਹਿੰਦੁਸਤਾਨ ਇਸ ਲੜਾਈ ਦੇ ਵਿੱਚ, ਪੰਜਾਬ ਇਸ ਲੜਾਈ ਦੇ ਵਿੱਚ ਮੋਢੇ ਤੋਂ ਮੋਢੇ ਖੜਾ ਹੈ, ਤਾਂ ਕਿ ਆਪਾਂ ਸਾਰੇ ਹੀ ਆਪਣਾ ਕੰਮ ਕਰਕੇ ਤਕੜੇ ਤਰੀਕੇ ਨਾਲ ਇਸ ਕੋਵਿਡ ਦਾ ਖਾਤਮਾ ਕਰੀਏ। ਇਹ ਲੜਾਈ ਬਹੁਤ ਇੱਕ ਲੰਬੀ ਚੱਲਣੀ ਹੈ ਔਰ ਇਹਦੇ ਨਾਲ ਤੁਸੀਂ ਦੇਖ ਰਹੇ ਹੋ ਦੁਨੀਆ ਦੇ ਵਿੱਚ ਕੀ ਹੋ ਰਿਹਾ, ਸਾਰੇ ਅਮਰੀਕਾ ਹੋਇਆ, ਜਿੱਥੇ ਮਰਜ਼ੀ ਹੋਏ। ਤੇ ਮੈਂ ਆਸ ਕਰਦਾ ਕਿ ਸਾਡੇ ਸਾਰੇ ਜਿਹੜੇ ਅਸੀਂ ਸੂਬੇ ਇਸ ਲੜਾਈ 'ਚ ਪਏ ਹੋਏ ਹਾਂ, ਸਾਡੀ ਸੈਂਟਰ ਦੀ ਸਰਕਾਰ ਸਾਡੇ ਸਾਰਿਆਂ ਦੀ ਮਦਦ ਕਰੂ ਤਾਂ ਕਿ ਇਸ ਲੜਾਈ ਦਾ ਖਾਤਮਾ ਕਰਨ ਲਈ ਸਾਡੇ ਕੋਲ ਸਾਧਨ ਸਾਡੇ ਕੋਲ ਅਸੀਂ ਬਣਾ ਸਕੀਏ। ਇਸ ਦਿਨ ਤੇ ਅਸੀਂ ਜਿਹੜੇ ਸਾਡੇ ਪੰਜਾਬ ਨੂੰ ਅੱਗੇ ਵਧਾਉਣ ਵਾਸਤੇ, ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਮਜ਼ਦੂਰ ਕੰਮ ਕਰਦੇ ਨੇ ਜਾਂ ਕੋਈ ਹੋਰ ਮੁਲਾਜ਼ਮ ਕਰ ਕਰਦੇ ਨੇ, ਉਹਨਾਂ ਦਾ ਦਿਨ ਆਪਾਂ ਮਨਾਉਂਦੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਸਾਲ ਦੀ ਮਿਹਨਤ ਹੈ ਉਹ ਉਹਦੇ ਬਾਰੇ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਔਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਇੰਨਾ ਸਾਡੇ ਪੰਜਾਬ ਲਈ ਔਰ ਸਾਡੇ ਦੇਸ਼ ਲਈ ਤੁਸੀਂ ਕੰਮ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਮੈਂ ਉਹਨਾਂ ਦਾ ਔਰ ਜਿਹੜੇ ਉਹ ਅੱਜ ਇਸ ਵੱਡੀ ਲੜਾਈ 'ਚ ਕੋਵਿਡ ਦੇ ਵਿੱਚ, ਕੋਵਿਡ ਉੱਨੀ ਦੇ ਵਿੱਚ ਪਏ ਹੋਏ ਨੇ, ਉਹਨਾਂ ਦਾ ਸਾਰਿਆਂ ਦਾ, ਜਿਨ੍ਹਾਂ ਨੇ ਜੋ ਹਿੰਮਤ ਕਰ ਰਹੇ ਨੇ ਇਸ ਬਿਮਾਰੀ ਨੂੰ ਖਤਮ ਕਰਨ ਵਾਸਤੇ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਖੇਤ ਮਜ਼ਦੂਰ ਹੋਣ, ਚਾਹੇ ਪਿੰਡਾਂ 'ਚ ਰਹਿੰਦੇ ਹੋ, ਚਾਹੇ ਸ਼ਹਿਰਾਂ 'ਚ ਰਹਿੰਦੇ ਹੋ ਤੁਸੀਂ, ਚਾਹੇ ਸਾਡੇ ਸਰਕਾਰੀ ਮਹਿਕਮੇ ਨੇ, ਸਾਡੇ ਹੈਲਥ ਡਿਪਾਰਟਮੈਂਟ ਜਾਂ ਰੈਵਨਿਊ ਡਿਪਾਰਟਮੈਂਟ ਜਾਂ ਜਿਹੜੇ ਵੀ ਹੋ, ਤੁਸੀਂ ਜੋ ਮਿਹਨਤ ਕਰਦੇ ਹੋ ਰੋਜ਼ ਆਪਣੇ ਸੂਬੇ ਦੇ ਲਈ, ਤੁਹਾਡਾ ਦਾ ਮੈਂ ਸਾਰਿਆਂ ਦਾ ਧੰਨਵਾਦ ਵੀ ਹੈ ਔਰ ਮੈਂ ਆਸ ਕਰਦਾ ਹਾਂ ਕਿ ਅਕਾਲ ਪੁਰਖ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੂ ਔਰ ਤੁਹਾਡੇ ਪਰਿਵਾਰਾਂ ਨੂੰ ਸੁਰੱਖਿਅਤ ਰੱਖੂ।
ਸਾਡੇ ਪ੍ਰਧਾਨ ਜੀ ਸੁਨੀਲ ਜਾਖੜ ਜੀ ਨੇ ਇਹ ਫੈਸਲਾ ਕੀਤਾ ਹੈ ਕਿ ਜੋ ਸਾਡੇ ਇੱਥੇ ਅੱਜ ਅ, ਇੱਕ ਕੋਵਿਡ ਦੀ ਬਿਮਾਰੀ ਫੈਲੀ ਹੋਈ ਹੈ, ਸਾਰੇ ਅਸੀਂ ਇੱਕ ਜੁੱਟ ਹੋ ਰਹੇ ਹਾਂ ਇਸ 'ਚ- ਇਸ ਲੜਾਈ ਦੇ ਖਿਲਾਫ, ਕਿ ਉਸ ਨੂੰ ਅੱਜ ਇੱਕ ਦਿਨ ਆਪਾਂ ਰੱਖੀਏ। ਔਰ ਇਹ ਦਿ- ਦਿਨ ਇੱਕ ਵਧੀਆ ਦਿਨ ਹੈ, ਜਿਹੜੇ ਸਾਰੇ ਮਿਹਨਤ ਕਰਦੇ ਨੇ ਆਪਣੇ ਸੂਬੇ ਵਾਸਤੇ। ਇਹ ਲੇਬਰ ਡੇ ਵੀ ਹੈ ਕਿ ਉਹ ਅੱਜ ਆਪਾਂ ਨੈਸ਼ਨਲ ਫਲੈਗ ਜਿੱਥੇ ਵੀ ਹੈ, ਆਪਾਂ ਸ- ਅ, ਕੌਮੀ ਝੰਡਾ ਜਿਹੜਾ ਹੈ ਸਾਡਾ, ਉਸ ਨੂੰ ਅਸੀਂ ਚੜਾਈਏ ਤਾਂ ਕਿ ਸਾਰੇ ਹਿੰਦੁਸਤਾਨ, ਸਾਰੀ ਦੁਨੀਆ ਨੂੰ ਪਤਾ ਲੱਗ ਜੇ ਕਿ ਹਿੰਦੁਸਤਾਨ ਇਸ ਲੜਾਈ ਦੇ ਵਿੱਚ, ਪੰਜਾਬ ਇਸ ਲੜਾਈ ਦੇ ਵਿੱਚ ਮੋਢੇ ਤੋਂ ਮੋਢੇ ਖੜਾ ਹੈ, ਤਾਂ ਕਿ ਆਪਾਂ ਸਾਰੇ ਹੀ ਆਪਣਾ ਕੰਮ ਕਰਕੇ ਤਕੜੇ ਤਰੀਕੇ ਨਾਲ ਇਸ ਕੋਵਿਡ ਦਾ ਖਾਤਮਾ ਕਰੀਏ। ਇਹ ਲੜਾਈ ਬਹੁਤ ਇੱਕ ਲੰਬੀ ਚੱਲਣੀ ਹੈ ਔਰ ਇਹਦੇ ਨਾਲ ਤੁਸੀਂ ਦੇਖ ਰਹੇ ਹੋ ਦੁਨੀਆ ਦੇ ਵਿੱਚ ਕੀ ਹੋ ਰਿਹਾ, ਸਾਰੇ ਅਮਰੀਕਾ ਹੋਇਆ, ਜਿੱਥੇ ਮਰਜ਼ੀ ਹੋਏ। ਤੇ ਮੈਂ ਆਸ ਕਰਦਾ ਹਾਂ ਕਿ ਸਾਡੇ ਸਾਰੇ ਜਿਹੜੇ ਅਸੀਂ ਸੂਬੇ ਇਸ ਲੜਾਈ 'ਚ ਪਏ ਹੋਏ ਹਾਂ, ਸਾਡੀ ਸੈਂਟਰ ਦੀ ਸਰਕਾਰ ਸਾਡੇ ਸਾਰਿਆਂ ਦੀ ਮਦਦ ਕਰੂ ਤਾਂ ਕਿ ਇਸ ਲੜਾਈ ਦਾ ਖਾਤਮਾ ਕਰਨ ਲਈ ਸਾਡੇ ਕੋਲ ਸਾਧਨ ਸਾਡੇ ਕੋਲ ਅਸੀਂ ਬਣਾ ਸਕੀਏ। ਇਸ ਦਿਨ ਤੇ ਅਸੀਂ ਜਿਹੜੇ ਸਾਡੇ ਪੰਜਾਬ ਨੂੰ ਅੱਗੇ ਵਧਾਉਣ ਵਾਸਤੇ, ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਮਜ਼ਦੂਰ ਕੰਮ ਕਰਦੇ ਨੇ ਅ, ਜਾਂ ਕੋਈ ਹੋਰ ਮੁਲਾਜ਼ਮ ਕਰ ਕਰ- ਕਰਦੇ ਨੇ, ਉਹਨਾਂ ਦਾ ਦਿਨ ਆਪਾਂ ਮਨਾਉਂਦੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਸਾਲ ਦੀ ਮਿਹਨਤ ਹੈ, ਉਹ ਉਹਦੇ ਬਾਰੇ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਔਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਇੰਨਾ ਅ, ਸਾਡੇ ਪੰਜਾਬ ਲਈ ਔਰ ਸਾਡੇ ਦੇਸ਼ ਲਈ ਤੁਸੀਂ ਕੰਮ ਕੀਤਾ ਹੈ। ਅ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਮੈਂ ਉਹਨਾਂ ਦਾ ਔਰ ਜਿਹੜੇ ਉਹ ਅੱਜ ਇਸ ਵੱਡੀ ਲੜਾਈ 'ਚ ਕੋਵਿਡ ਦੇ ਵਿੱਚ, ਕੋਵਿਡ ਉੱਨੀ ਦੇ ਵਿੱਚ ਪਏ ਹੋਏ ਨੇ, ਉਹਨਾਂ ਦਾ ਸਾਰਿਆਂ ਦਾ, ਜਿਨ੍ਹਾਂ ਨੇ ਜੋ ਹਿੰਮਤ ਕਰ ਰਹੇ ਨੇ ਇਸ ਬਿਮਾਰੀ ਨੂੰ ਖਤਮ ਕਰਨ ਵਾਸਤੇ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਖੇਤ ਮਜ਼ਦੂਰ ਹੋਣ, ਚਾਹੇ ਪਿੰਡਾਂ 'ਚ ਰਹਿੰਦੇ ਹੋ, ਚਾਹੇ ਸ਼ਹਿਰਾਂ 'ਚ ਰਹਿੰਦੇ ਹੋ ਤੁਸੀਂ, ਚਾਹੇ ਸਾਡੇ ਅ, ਸਰਕਾਰੀ ਮ- ਅ, ਮਹਿਕਮੇ ਨੇ, ਸਾਡੇ ਹੈਲਥ ਡਿਪਾਰਟਮੈਂਟ ਜਾਂ ਰੈਵਨਿਊ ਡਿਪਾਰਟਮੈਂਟ ਜਾਂ ਜਿਹੜੇ ਵੀ ਹੋ, ਤੁਸੀਂ ਜੋ ਮਿਹਨਤ ਕਰਦੇ ਹੋ ਰੋਜ਼ ਆਪਣੇ ਸੂਬੇ ਦੇ ਲਈ, ਤੁਹਾਡਾ ਦਾ ਮੈਂ ਸਾਰਿਆਂ ਦਾ ਧੰਨਵਾਦ ਵੀ ਹੈ। ਔਰ ਮੈਂ ਆਸ ਕਰਦਾ ਹਾਂ ਕਿ ਅਕਾਲ ਪੁਰਖ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੂ ਔਰ ਤੁਹਾਡੇ ਪਰਿਵਾਰਾਂ ਨੂੰ ਸੁਰੱਖਿਅਤ ਰੱਖੂ।
Bureau report, S M Z News.